ਅੰਜਲੀ ਅੰਜਲੀ ਕੀ ਹੋਇਆ ਸੀ ਸਾਰੀ ਘਟਨਾ ਹੋਈ ਕੀ ਹੈ ਅਸੀਂ ਆਈਸਕ੍ਰੀਮ ਖਾਨ ਰੁਕੇ ਹੀ ਉੱਥੇ ਔਰ ਉਹਨੇ ਸਾਡੇ ਨਾਲ ਬਹੁਤ ਬਦਮਿਸ਼ੀ ਕੀਤੀ ਸਾਡੇ ਨਾਲ ਸ਼ੇਡ ਖਾਨੀ ਕੀਤੀ ਉਹਨਾਂ ਨੇ ਜਿਹੜੇ ਉਹਨਾਂ ਨੇ ਲਵਜ਼ ਉੱਤੇ ਬੋਲੇ ਸੀ ਕਦੀ ਸੁਣੇ ਵੀ ਨਹੀਂ ਆ ਨਾ ਮੈਂ ਕਦੀ ਕਿਸੇ ਨੂੰ ਲਵਕਾਇਡ ਕੀਤਾ ਉਹਨਾਂ ਨੇ ਮੜ ਕੇ ਉੱਥੋਂ ਅਸੀਂ ਆ ਗਏ ਆ ਨਵੇੜਕੇ ਵਾਪਸ ਤੋਂ ਸਾਡੇ ਪਿੱਛਾ ਕਰਕੇ ਫਿਰ ਇੱਥੇ ਟਕਰ ਆ ਗਏ ਆ ਠੀਕ ਹੈ ਇੱਥੇ ਆ ਕੇ ਉਹਨਾਂ ਨੇ ਗੱਡੀ ਦੇ ਵਿੱਚ ਅਸੀਂ ਸੀਗੇ ਬੈਟੀਆਂ ਕੁੜੀਆਂ ਸਾਡੇ ਤੇ ਹਮਲਾ ਕੀਤਾ ਵਾ ਇੱਟਾਂ ਵਗੈਰਾ ਮਾਰੀਆਂ ਉਹਨਾਂ ਨੇ ਵੇਖਿਆ ਨਹੀਂ ਆ ਸਾਨੂੰ ਕੋਈ ਪ੍ਰੋਬਲਮ ਕੋਈ ਦਿੱਕਤ ਨਾ ਹੋ ਜਿ ਉਹਨਾਂ ਨੇ ਵੇਖਿਆ ਨਹੀਂ ਉੱਤੇ ਮੁੜ ਕੇ ਸਾਰੇ ਇੰਨੇ ਇੱਥੇ ਰੋੜੇ ਵਗੈਰਾ ਸਭ ਕੁਝ ਮਾਰਿਆ ਉਹਨਾਂ ਨੇ ਸਾਰੀ ਗਲੀ ਦੇ ਵਿੱਚ ਚੌਥੀ ਕਿਸ ਤਰ੍ਹਾਂ ਹੋਇਆ ਸੀ ਉੱਥੇ ਪੁਲਿਸ ਨੇ ਨਹੀਂ ਬੈਠਿਆ ਸੀ ਹਾਂਜੀ ਉਹ ਤਿੰਨ ਵੇੜਿਆ ਸੀਗਾ ਪੁਲਿਸ ਨੇ ਬਟ ਉਹ ਫਿਰ ਵੀ ਟਲੇ ਨਹੀਂ ਮਗਰ ਤੱਕ ਆ ਗਏ ਕਿੰਨੇ ਚਲੇ ਸੀ ਟੋੜ ਕਾਂਦੀ ਬਹੁਤ ਜ਼ਿਆਦਾ ਸੀਗੇ ਹਾਂਜੀ ਪਹਿਲਾਂ ਤਾਂ ਜਦੋਂ ਆਏ ਨਾ ਫਸਟ ਟਾਈਮ ਤੇ ਦੋ ਜਾਂ ਤਿੰਨੇ ਜਣੇ ਸੀਗੇ ਉਦੋਂ ਬੰਨਾਂ ਨੇ ਫੋਨ ਕਰ ਕਰਕੇ ਸਾਰੇ ਇੰਨੇ ਜ਼ਿਆਦਾ ਬੁਲਾ ਲਏ ਇਕੱਠੇ ਹੋ ਹੀ ਗਏ ਹੋਈ ਗਏ ਸਾਡੇ ਸਾਰੇ ਗਿਣਤੀ ਦਾ 6 ਜਣੇ ਸੀਗੇ ਜਿਹੜੇ ਅਸੀਂ ਉਹਨਾਂ ਨੇ ਅੱਗੇ ਨਹੀਂ ਕੁਝ ਹੋਇਆ ਕੋਈ ਤੁਹਾਡੀ ਜਾਂ ਕੀ ਕੋਈ ਦੁਸ਼ਮਣੀ ਨਹੀਂ ਹੈ ਘੀ ਭਾਜੀ ਸਾਡੀ ਅਸੀਂ ਜਾਣਦੇ ਹੀ ਨਹੀਂ ਉਹਨਾਂ ਨੂੰ ਕੀ ਪ੍ਰੋਬਲਮ ਸਾਡੇ ਨਾਲ ਕੋਈ ਸਾਨੂੰ ਨਾ ਉਹਨਾਂ ਨੇ ਬਸ ਸਿਰਫ ਬਦਤਮੀਜ਼ੀ ਕੀਤੀ ਆ ਸਾਨੂੰ ਛੇੜਖਾਨੀ ਕੀਤੀ ਨਾ ਸਾਡੇ ਕੋਲ ਨਹੀਂ ਬਰਦਾਸ਼ਤ ਹੋਇਆ ਸੀ ਉਹਨਾਂ ਨੇ ਜੋ ਵੀ ਸੀ ਅਸੀਂ ਕਰਕੇ ਆਏ ਹ ਬਟ ਉਹ ਸਾਰੇ ਪਿੱਛਾ ਕਰਕੇ ਆ ਗਏ हां जी ਸਾਡੀ ਗੱਡੀ ਤੋੜਤੀ ਐ ਐਕਟਿਵ ਵੀ ਤੋੜਤੀ ਆ ਉਹਨਾਂ ਨੇ ਗੱਡੀ ਐਕਟਿਵ ਦਾ ਕੁਝ ਰਿਆਣ ਨਹੀਂ ਦਿੱਤਾ ਕੀ ਮੰਨ ਕਰਦੇ ਆ ਉਹਨਾਂ ਨੂੰ ਦੋ ਸਜ਼ਾ ਉਹਨ ਕੀ ਕੰਸ ਠੀਕ हां जी हां जी ਟੜਨਾ ਮਨਦੀਪ ਸਿੰਘ ਜੀ ਕੀ ਕਹਿਣਾ ਚਾਹੋਗੇ ਕੀ ਹੋਇਆ ਸਰ ਸਰ ਰਤੀ ਬਹੁਤ ਸਾਡੇ ਨਾਲ ਤੱਕ ਆਇਆ ਬਹੁਤ ਜ਼ਿਆਦਾ ਮਾੜਾ ਕੰਮ ਆਇਆ ਪੰਜ-ਸੱਤ ਲੜਕੇ ਸੀ ਉੱਤੇ ਉਹਨਾਂ ਨੇ ਲੜਕੀਆਂ ਨਾਲ ਛੇੜਖਾਨੀ ਕਰਕੇ ਉਸ ਤੋਂ ਬਾਅਦ ਸਾਡੇ ਇੱਥੇ ਮਗਰ ਆਏ ਸਾਡੀ ਗੱਡੀ ਤੋੜਤੀ ਆ ਪੂਰੇ ਮਹੱਲੇ ਦੇ ਵਿੱਚ ਇੱਟਾਂ ਮਾਰ ਕੇ ਗਏ ਸ਼ਰਮ ਇੱਕ ਘੰਟਾ ਇੱਟਾਂ ਮਾਰਦੇ ਰਹੇ ਇੱਥੇ ਇੱਕ ਘੰਟਾ ਪੂਰਾ ਸਾਡਾ ਮਹੱਲਾ ਜਾਗ ਗਿਆ ਸੀ ਕਿ ਉਹਨਾਂ ਨੂੰ ਬਚਾਓ ਫੇਰ ਸਾਡਾ ਬਚਾ ਹੋਇਆ ਨਹੀਂ ਤੇ ਸਾਡਾ ਉਹਨਾਂ ਨੇ ਕੁਝ ਨਹੀਂ ਐਕਟ ਵਈ ਸਾਡੀ ਉਹਨਾਂ ਨੇ ਇਤਰਾ ਪੰਨੀ ਕਿਉਂਕਿ ਲੋਹੇ ਦੀ ਜਿਹੜੀ ਅੰਦਰ ਰਾਡ ਹੁੰਦੀ ਹੈ ਉਹ ਹੈਂਡਲ ਤੱਕ ਉਹਨਾਂ ਨੇ ਦੱਤਰ ਮਾਰ ਮਾਰ ਤੋੜਦੇ ਹੋਏ ਇੱਕ ਵਾਰ ਕੁਝ ਵੀ ਨਹੀਂ ਦੇਣ ਦਿੱਤਾ ਆ ਵੀਡੀਓ ਵੀ ਵੀਡੀਓ ਵੀ ਆਈ ਸਾਹਮਣੇ ਵੀਡੀਓ ਸਾਡੀ ਸਾਰੀ ਵੀਡੀਓ ਹੈਗੀ ਅਸੀਂ ਸੀ ਕੈਮਰੇ ਲੱਗੇ ਵੀਡੀਓ ਸਾਰਿਆਂ ਨੇ ਬਣਾਈ ਹੋਈ ਹੈ ਵੀਡੀਓ ਪੂਨ ਸਕਾਰਵਾਈ ਕਹਿੰਦੇ ਹੀ ਕਰ ਰਹੇ ਆ ਰਾਤੀ ਵੇਸ ਹੀ ਉਹਨਾਂ ਦੇ ਕੋਲ ਉਹਨਾਂ ਨੇ ਕਹਿੰਦੇ ਹੀ ਸ਼ੇਰ ਤੱਕ ਬੰਦੇ ਰੈਸਟ ਕਰਾਂਗੇ ਉਹਨਾਂ ਦੀ ਅਜੇ ਤੱਕ ਕੋਈ ਜਵਾਬ ਨਹੀਂ ਆਇਆ ਸਾਨੂੰ ਇਹ ਹੈ ਕਿ ਸਾਨੂੰ ਸਾਫ ਚਾਹੀਦਾ ਪੂਰਾ ਬਹੁਤ ਜ਼ਿਆਦਾ ਨਾ ਤੱਕ ਅੱਗੇ ਤੋ ਹੁਣ ਆਲੋ ਮੈਂਬਰ ਸੀ ਇਹਨਾਂ ਨੂੰ ਮਲਗੀ ਉਹਨਾਂ ਨੇ ਮਾਰਨ ਤੱਕ ਗਏ ਆ ਲੜਕੀਆਂ ਗੱਡੀ 'ਚ ਹੀ ਗੱਡੀ ਭਾਈ ਟੋਟਲ ਕੰਡਮ ਹੋ ਗਈ ਆ ਐਕਟਿਵਾ ਵੀ ਕੰਡਮ ਹੋ ਗਈ ਗੱਡੀ ਵੀ ਪੂਰੀ ਕੰਡਮ ਹੋ ਗਈ ਹੋਈ ਆ ਅੱਛਾ ਤੇ ਉਹ ਫੜਿਆ ਕਿ ਕੋਈ ਸਰ ਕਾਬੂ ਨਾ ਲੋ ਮੇਰੇ ਹੱਥੋਂ ਕਾਬੂ ਆਇਆ ਕਿ ਨਹੀਂ ਆਇਆ ਸਰ ਉਹ ਪਰ ਦੇਖਣ ਤੋਂ ਕਿ ਪੁਲਿਸ ਵਾਲਾ ਆਇਆ